ਸਰਕਾਰੀ ਜਹਾਜ਼ ਜਾ ਰਿਹਾ ਸੀ ਦਿੱਲੀ ਨੂੰ ਤੇ ਸੁੱਚਾ ਸਿੰਘ ਹੁਣੀ ਮੇਰੇ ਕੋਲ ਆਏ, ਕਹਿੰਦੇ ਮੈਂ ਅਸਤੀਫਾ। ਤਿੰਨ ਮਹੀਨੇ ਜੇਲ੍ਹ ਦੀਆਂ ਠੰਡੀਆਂ ਹਵਾਵਾਂ ਖਾਧੀਆਂ। ਇਹ ਅਸਲੀਅਤ ਹੈ, ਮੈਂ ਆਪ ਦੇਖਿਆ ਹੈ ਉਹਦੇ ਵਿੱਚ ਮੇਰਾ। ਸੋ ਜਦੋਂ ਮੈਂ ਕਰਦਾ, ਸੋ ਮੈਂ ਮੈਂ ਤੁਹਾਡਾ ਬਹੁਤ ਸਮੇਂ ਨਹੀਂ ਲੈਣਾ। ਇਸ ਨਾਲ ਸੰਗਾ ਉਹ ਕਰਕੇ ਹੋ ਗਈ, ਉਹ ਹੋ ਗਈ, ਬਾਕੀ ਸਾਰੀਆਂ ਤਲਵਾਰ ਦੇ ਨੋਕ ਦੇ ਉੱਤੇ ਹੋਈਆਂ।
ਇਹ ਇਕੱਠ ਇਸ ਸੋਚ ਨਾਲ ਹੋਇਆ ਵੀ ਬਹੁਤ ਦੇਰ ਤੋਂ ਪੰਜਾਬ ਦੇ ਲੋਕ ਚਿੰਤਤ ਸੀ ਵੀ ਜਿਹੜੀ ਖੇਤਰੀ ਪਾਰਟੀ ਆ ਬਹੁਤ ਕਮਜ਼ੋਰ ਹੋ ਗਈ ਆ ਤੇ ਇਹ ਕਿਸੇ ਤਰ੍ਹਾਂ ਤਗੜੀ ਹੋਵੇ। ਉਹਦੇ ਵਾਸਤੇ ਸਾਰਿਆਂ ਉਪਰਾਲਾ ਕੀਤਾ। ਜਿਹੜੀਆਂ ਗਲਤੀਆਂ ਵੀਹ ਸੌ ਪੰਦਰਾਂ 'ਚ ਹੋਈਆਂ ਸੀ, ਬਰਗਾੜੀ ਕਾਂਡ ਹੋਇਆ ਸੀ, ਬੱਚੇ ਸ਼ਹੀਦ ਹੋਏ ਸੀ, ਪੰਜਾਬ ਬੰਦ ਰਿਹਾ ਸੀ, ਇੱਕ ਦੋ ਮਹੀਨੇ ਪੰਜਾਬ 'ਚ ਕੋਈ ਸੜਕਾਂ 'ਤੇ ਨਹੀਂ ਸੀ ਚੜ੍ਹ ਸਕਿਆ। ਉਹਦੇ ਵਿੱਚ ਬਹੁਤ ਲੋਕਾਂ ਦਾ ਨੁਕਸਾਨ ਹੋ ਗਿਆ, ਦੋ ਬੱਚੇ ਸ਼ਹੀਦ ਹੋਏ। ਉਹ ਉਹਦਾ ਅਸਰ ਬੜਾ ਲੰਬਾ ਟਾਈਮ ਗਿਆ। ਉਹਦੇ ਤੋਂ ਬਾਅਦ ਚੋਣ ਹੋਈ ਸਤਾਰਾਂ ਦੇ ਵਿੱਚ, ਬੰਦੇ ਜਿੱਤੇ ਅਕਾਲੀ ਦਲ ਦੇ ਪੰਦਰਾਂ। ਫੇਰ ਹੋਈ ਉੱਨੀ 'ਚ, ਬੰਦੇ ਜਿੱਤੇ ਦੋ। ਫੇਰ ਹੋਈ ਬਾਈ 'ਚ, ਬੰਦੇ ਜਿੱਤੇ ਤਿੰਨ, ਤਿੰਨਾਂ 'ਚੋਂ ਇੱਕ ਚਲਾ ਗਿਆ। ਫੇਰ ਆਈ ਪੱਚੀ ਦੇ ਵਿੱਚ ਇਲੈਕਸ਼ਨ ਅਤੇ ਬੰਦਾ ਜਿੱਤਿਆ ਇੱਕ। ਇਹ ਸਾਰੇ ਅਕਾਲੀ ਵਰਕਰਾਂ ਅਤੇ ਲੀਡਰਾਂ ਵਾਸਤੇ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਸੀ ਕਿ ਜਿਹੜੀ ਸਭ ਤੋਂ ਸਟਰੋਂਗ ਅਤੇ ਵੱਡੀ ਪਾਰਟੀ ਸੀ ਉਹ ਕਿੱਥੇ ਚਲ ਗਈ। ਪਰ ਲੀਡਰਾਂ ਨੇ ਨਹੀਂ ਸੋਚਿਆ। ਜੇ ਤਾਂ ਲੀਡਰ ਵਾਸਤੇ ਇਸ਼ਾਰਾ ਹੀ ਬੜਾ ਹੁੰਦਾ, ਜੇ ਲੀਡਰ ਦੀ ਲੀਡਰੀ 'ਚ ਪਾਰਟੀ ਚੜ੍ਹਦੀ ਕਲਾ 'ਚ ਜਾਂਦੀ ਆ, ਸਿਹਰੇ ਉਹਨੂੰ ਪੈਂਦੇ ਆ। ਜਦੋਂ ਇੱਕ ਲੀਡਰ ਦੀ ਲੀਡਰੀ 'ਚ ਅਕਾਲੀ ਦਲ ਥੱਲੇ ਡਿੱਗ ਪੈਂਦਾ, ਉਹਨੂੰ ਮਹਿਸੂਸ ਕਰਨਾ ਚਾਹੀਦਾ ਵੀ ਮੈਂ ਜ਼ਿੰਮੇਵਾਰ ਹਾਂ, ਛੱਡ ਦਿੰਦਾ। ਨਹੀਂ ਛੱਡਿਆ। ਘਰ ਦੀ ਉਹਦੀ ਕਹਿੰਦੀ ਸੀ ਵੀ ਸਾਡਾ ਕੱਖ ਨਾ ਰਹੇ ਜੇ ਹਾਂ ਬਰਗਾੜੀ ਕਰਵਾਇਆ ਹੋਵੇ ਜਾਂ ਸਾਡਾ ਬਰਗਾੜੀ 'ਚ ਕੋਈ ਕਸੂਰ ਹੋਵੇ। ਅਤੇ ਹੁਣ ਦਸੰਬਰ ਦੋ ਨੂੰ ਉੱਥੇ ਝੂਠ ਨਹੀਂ ਸੀ ਬੋਲਿਆ ਜਾਣਾ ਅਕਾਲ ਤਖਤ 'ਤੇ। ਉੱਥੇ ਗੁਰੂ ਹਰਗੋਬਿੰਦ ਸਾਹਿਬ ਮੀਰੀ ਪੀਰੀ ਦਾ ਤਖਤ ਆ। ਗੁਰੂ ਅਰਜਨ ਦੇਵ ਦੀ ਸ਼ਹਾਦਤ ਤੋਂ ਬਾਅਦ ਉਸ ਤਖਤ ਸਾਜਿਆ ਸੀ ਗੁਰੂ ਹਰਗੋਬਿੰਦ ਸਾਹਿਬ ਨੇ। ਉਹਨੂੰ ਹੱਥ ਲੱਗੇ ਸੀ ਬਾਬਾ ਬੁੱਢਾ ਸਾਹਿਬ ਦੇ, ਉਹਨੂੰ ਹੱਥ ਲੱਗੇ ਸੀ ਭਾਈ ਗੁਰਦਾਸ ਦੇ, ਤਿੰਨੇ ਬ੍ਰਹਮ ਗਿਆਨੀ ਸੀ। ਉਸ ਧਰਤੀ 'ਤੇ ਜਾ ਕੇ ਝੂਠੇ ਤੋਂ ਝੂਠਾ ਬੰਦਾ ਵੀ ਜਿਹੜਾ ਝੂਠ ਨਹੀਂ ਬੋਲ ਸਕਦਾ। ਉੱਥੇ ਫਿਰ ਸੁਖਬੀਰ ਸਿੰਘ ਮੰਨ ਗਿਆ ਵੀ ਸਾਡੀ ਸਰਕਾਰ ਸੀ ਜਦੋਂ ਬਰਗਾੜੀ ਕਾਂਡ ਹੋਇਆ, ਅਸਾਂ ਸੈਣੀ ਲਾਇਆ ਸੀ, ਅਸਾਂ ਆਲਮ ਦੀ ਘਰ ਦੀ ਨੂੰ ਟਿਕਟ ਦਿੱਤੀ, ਸਾਡੀ ਸਰਕਾਰ ਵੇਲੇ ਬੱਚੇ ਮਾਰੇ ਗਏ, ਸਾਡੀ ਸਰਕਾਰ ਵੇਲੇ ਸੌਦੇ ਸਾਧ ਨੂੰ ਮਾਫ ਕੀਤਾ ਗਿਆ, ਸਾਡੀ ਸਰਕਾਰ ਵੇਲੇ ਸ਼੍ਰੋਮਣੀ ਕਮੇਟੀ ਦਾ ਅਠਾਨਵੇਂ ਲੱਖ ਰੁਪਈਆ ਖੁਸ਼ੀਆਂ 'ਚ ਮਨਾਇਆ ਗਿਆ ਵੀ ਸਾਧ ਨਾਲ ਸਾਡੀ ਸੁਲ੍ਹਾ ਹੋ ਗਈ ਆ, ਸਾਨੂੰ ਵੋਟਾਂ ਪਵਾ ਦਿਓ। ਸਾਰੀਆਂ ਗੱਲਾਂ ਮੰਨੀਆਂ ਗਈਆਂ ਅਤੇ ਉਹਨੂੰ ਫਿਰ ਸਜ਼ਾ ਮਿਲ ਗਈ। ਅਤੇ ਜਥੇਦਾਰ ਜੀ ਨੇ ਕਹਿ ਤਾ ਵੀ ਸਾਰੇ ਅਕਾਲੀ ਦਲ ਭੰਗ ਕਰੋ, ਸੱਤ ਮੈਂਬਰੀ ਕਮੇਟੀ ਜਿਹੜੀ ਆ ਉਹ ਭਰਤੀ ਕਰੂਗੀ ਸਾਰੇ ਪੰਜਾਬ 'ਚ ਫਿਰ ਕੇ। ਤੁਹਾਡੀ ਬਦੌਲਤ ਅਕਾਲੀ ਦਲ ਕਮਜ਼ੋਰ ਹੋਇਆ, ਤੁਹਾਡੀਆਂ ਪਾਲਸੀਆਂ ਦੇ ਨਾਲ ਕੌਮ ਦਾ ਸਿਰ ਨੀਵਾਂ ਹੋਇਆ। ਇਹ ਜਥੇਦਾਰ ਰਘਬੀਰ ਸਿੰਘ ਨੇ ਸਾਰੀਆਂ ਗੱਲਾਂ ਕੀਤੀਆਂ। ਉੱਥੇ ਸਾਰਾ ਕੁਝ ਮੰਨ ਮਨਾ ਕੇ ਅਤੇ ਤੀਜੇ ਦਿਨ ਹਮ ਮੈਂ ਨਾ ਮਨੂੰ ਫਿਰ ਭਰਤੀ ਸ਼ੁਰੂ ਕਰ ਦਿੱਤੀ। ਉਹ ਜਿਹੜੇ ਦੋ ਮੈਂਬਰ ਸੀ ਉਹਨਾਂ ਕੋਲ ਅਸਤੀਫਾ ਦਵਾ ਦਿੱਤਾ, ਧਾਮੀ ਕੋਲੋਂ ਅਤੇ ਬਡੂੰਗਰ ਸਾਹਿਬ ਕੋਲੋਂ। ਫਿਰ ਜਥੇਦਾਰ ਜੀ ਕੋਲ ਗਏ, ਉਹਨਾਂ ਕਿਹਾ ਵੀ ਜਿਹੜੇ ਪੰਜ ਮੈਂਬਰ ਰਹਿੰਦੇ ਤੁਸੀਂ ਭਰਤੀ ਕਰੋ। ਉਹ ਤੁਰ ਪਏ। ਉਹਨੇ ਵੇਖਿਆ ਵੀ ਜਦੋਂ ਇਹ ਤਾਂ ਹਟਦੇ ਹੀ ਨਹੀਂ ਗੇ, ਉਹਨੇ ਤਿੰਨੇ ਜਥੇਦਾਰ ਰਾਤ ਨੂੰ ਕੱਢ ਦਿੱਤੇ। ਹਰਪ੍ਰੀਤ ਸਿੰਘ ਵੀ ਪਹਿਲਾਂ ਕੱਢ ਦਿੱਤਾ, ਗਿਆਨੀ ਰਘਬੀਰ ਸਿੰਘ ਕੱਢ ਦਿੱਤਾ, ਗਿਆਨੀ ਸੁਲਤਾਨ ਸਿੰਘ ਕੱਢ ਦਿੱਤਾ।
ਤੇ ਪੰਜਾਬ 'ਚ ਹਾਹਾਕਾਰ ਮੱਚ ਗਈ। ਜਿੰਨੀਆਂ ਨਿਹੰਗ ਜਥੇਬੰਦੀਆਂ ਵੀ ਉਲਟ ਬੋਲਣ ਲੱਗ ਪਈਆਂ, ਸੰਤ ਸਮਾਜ ਵੀ ਬੋਲਣ ਲੱਗ ਪਿਆ, ਟਕਸਾਲ ਵੀ ਬੋਲਣ ਲੱਗ ਪਈ, ਹਰ ਸਿੱਖ ਦੇ ਮਨ 'ਚ ਗੁੱਸਾ ਚੜ੍ਹ ਗਿਆ।
ਮਜੀਠੀਆ ਵੀ ਗਲਤ ਬੋਲਿਆ ਜੀ, ਉਲਟ ਬੋਲ ਪਿਆ।
ਮਜੀਠਾ ਵੀ ਬੋਲ ਪਿਆ ਤੇ ਭੂ ਭੂੰਦੜ ਕਹਿੰਦਾ ਸੀ ਵੀ ਸਾਲੇ ਨੇ ਭਾਈਏ ਦੀ ਪਿੱਠ 'ਚ ਛੁਰਾ ਮਾਰ ਦਿੱਤਾ।
ਉਦੋਂ ਕਹਿੰਦੇ ਸੁਰਾ ਮਾਰਤਾ ਪਿੱਠ 'ਚ, ਪਰ ਹੁਣ ਜਦੋਂ ਸੁਰੱਖਿਆ ਖੋਈ ਹੈ।
ਹਾਂਜੀ, ਤੇ ਹੁਣ ਸੁਰੱਖਿਆ ਖੋਈ ਨਹੀਂ, ਸੁਰੱਖਿਆ ਘਟਾਈ ਆ। ਅਸੀਂ ਉਹਦੇ ਨਾਲ ਕਿਤੇ ਸੀ ਨਹੀਂ ਨਾ, ਸਾਡੇ ਕੋਲ ਤਾਂ ਕੋਈ ਸੁਰੱਖਿਆ ਨਹੀਂ। ਉਹ ਪੱਚੀ ਪੱਚੀ ਬੰਦੇ ਲੈ ਕੇ ਸੁਰੱਖਿਆ ਦੇ ਤੁਰੇ ਫਿਰਦੇ ਆ, ਸਰਕਾਰੀ ਤੇਲ ਤੇ ਉਹਨਾਂ ਦੀਆਂ ਗੱਡੀਆਂ ਚੱਲਦੀਆਂ ਨੇ, ਚੈਨਲ ਉਹਨਾਂ ਦੇ ਨੇ, ਤਾਂ ਰੋਜ਼ ਇਹੋ ਇਹ ਕੋਈ ਮਸਲਾ ਮਸਲਾ ਚਲਾਓ।
ਕੀ ਕੀ ਸਮਝਦੇ ਹੋ?
ਪੰਜਾਬ ਦੇ ਵਿੱਚ ਡਿਵੈਲਪਮੈਂਟ ਨਹੀਂ ਹੋ ਰਹੀ, ਲਾਅ ਐਂਡ ਆਰਡਰ ਹੈ ਨਹੀਂ ਗਾ, ਪੰਜਾਬ ਦੀ ਐਜੂਕੇਸ਼ਨ ਦਾ ਭੱਠਾ ਬਹਿ ਗਿਆ, ਪੰਜਾਬ ਦੇ ਵਿੱਚ ਕਿਸਾਨ ਖੁਦਕੁਸ਼ੀਆਂ ਕਰ ਰਹੇ ਆ, ਪੰਜਾਬ ਦੇ ਵਿੱਚ ਨਸ਼ੇ ਨਾਲ ਬੱਚੇ ਮਰ ਰਹੇ ਆ, ਪੰਜਾਬ ਦੇ ਵਿੱਚ ਕਿਸਾਨਾਂ ਨੂੰ ਡਾਂਗਾਂ ਵਰ੍ਹੀਆਂ ਨੇ, ਕਿਸਾਨੀ ਮਾਰ ਦਿੱਤੀ ਆ। ਪਿਛਲੀ ਵਾਰੀ ਝੋਨਾ ਜਿਹੜਾ ਕੁਇੰਟਲ ਪਿੱਛੇ ਦੋ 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 ਸੌ ਰੁਪਈਆ ਘੱਟ ਵਿਕਿਆ ਵਾ, ਕਰੋੜਾਂ ਰੁਪਈਆ ਦਾ ਨੁਕਸਾਨ ਕਿਸਾਨੀ ਦਾ ਹੋਇਆ ਵਾ। ਗੱਲਾਂ ਤਾਂ ਬਹੁਤ ਕਰਨ ਵਾਲੀਆਂ ਨੇ, ਉਸ ਪਾਸੇ ਨਹੀਂ। ਸਿਕਿਉਰਿਟੀ ਘੱਟ ਗਈ ਜੀ, ਸਿਕਿਉਰਿਟੀ ਘੱਟ ਗਈ ਜੀ, ਲਓ ਜਾਨ ਟੁੱਟ ਗਈ, ਸਿਕਿਉਰਿਟੀ ਘੱਟ ਗਈ। ਤੇ ਜੇ ਲੋਕਾਂ 'ਚ ਮਕਬੂਲ ਹੋਏ ਬੰਦਾ ਤੇ ਲੋਕ ਆਪੇ ਸਿਕਿਉਰਿਟੀ ਕਰਦੇ ਆ।
ਪਾਰਟੀਆਂ ਸਾਰੀਆਂ ਕਹਿੰਦੀਆਂ ਨੇ ਕਿ ਅਸੀਂ ਇਮਾਨਦਾਰ ਹਾਂ ਤੇ ਇਮਾਨਦਾਰ ਬੰਦੇ ਲਿਆਣੇ ਆ, ਪਰ ਮੇਰਾ ਵੇਖਿਆ ਕਿ ਇਮਾਨਦਾਰੀ ਦਾ ਮੁੱਲ ਨਹੀਂ ਪੈਂਦਾ। ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਉਹ ਗੱਲ ਹੋ ਕੋਈ ਗੱਲ ਆ ਮੇਰਾ ਵੀਰ, ਇਮਾਨਦਾਰੀ ਦਾ ਮੁੱਲ ਪਏ ਜਾਂ ਨਾ ਪਏ, ਰਾਤ ਨੂੰ ਨੀਂਦ ਬੜੀ ਸੌਖੀ ਆਉਂਦੀ ਆ।
ਤੁਸੀਂ ਵੀ ਬਥੇਰੀਆਂ ਮਿਹਨਤਾਂ ਕੀਤੀਆਂ ਸਾਰੀਆਂ ਪਾਰਟੀਆਂ ਲਈ, ਉਹਨਾਂ ਪਾਰਟੀਆਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਕੋਈ ਦਵਾਈ ਨਹੀਂ ਕਰਦੇ, ਉਹ ਉਹ ਬਿਜ਼ਨਸ ਬਣ ਗਿਆ ਪਾਰਟੀਆਂ ਵਾਸਤੇ।
ਪਾਰਟੀਆਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮਾਸਟਰ ਤਾਰਾ ਸਿੰਘ ਸੰਤ ਫਤਿਹ ਸਿੰਘ ਕਹਿ ਕੇ ਗਏ ਸੀ ਤੋੜ ਸਾਹਿਬ, ਭਈ ਪਾਰਟੀ ਮਾੜੀ ਨਹੀਂ ਹੁੰਦੀ, ਪ੍ਰਧਾਨ ਮਾੜਾ ਹੁੰਦਾ। ਗੁਰਦੁਆਰਾ ਮਾੜਾ ਨਹੀਂ ਹੁੰਦਾ, ਗੁਰਦੁਆਰਾ ਮਾੜਾ ਨਹੀਂ ਹੁੰਦਾ, ਭਾਈ ਮਾੜਾ ਹੁੰਦਾ। ਜੇ ਭਾਈ ਮਾੜਾ ਹੋਵੇ ਤਾਂ ਬਦਲ ਲੈਣਾ ਚਾਹੀਦਾ। ਜੇ ਅਕਾਲੀ ਦਲ ਦਾ ਪ੍ਰਧਾਨ ਮਾੜਾ ਹੋਵੇ ਤਾਂ ਬਦਲ ਲੈਣਾ ਚਾਹੀਦਾ। ਰੱਜਣਾ ਨਹੀਂ ਇਹਨਾਂ ਨੇ। ਪੰਜ ਵਾਰੀ ਮੁੱਖ ਮੰਤਰੀ, ਰਿਸ਼ਤੇਦਾਰ ਕੋਈ ਰਿਹਾ ਨਹੀਂ ਜਿਹੜਾ ਐਮ ਐਲ ਏ ਵਜ਼ੀਰ ਨਹੀਂ ਬਣ ਗਿਆ, ਚਾਹੇ ਕਾਂਗਰਸੀ ਚਾਹੇ ਕੋਈ ਵੀ।
ਕੀ ਲੱਗਦਾ ਜੇ ਸ਼ਿਰੋਮਣੀ ਅਕਾਲੀ ਦਲ ਪ੍ਰਧਾਨ ਬਦਲਦਾ ਤੇ ਫੇਰ ਸਾਰਾ ਸ਼ਿਰੋਮਣੀ ਅਕਾਲੀ ਦਲ ਇਕੱਠਾ ਹੋ ਸਕਦਾ, ਤੁਹਾਡੇ ਵਰਗੇ ਲੀਡਰ ਇਕੱਠੇ ਹੋ ਸਕਦੇ ਝੰਡੇ ਥੱਲੇ?
ਵੇਖੋ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦਾ ਤਾਂ ਮੈਨੂੰ ਇੱਕੋ ਗਿਲਾ ਵਾ, ਇੱਕ ਤਾਂ ਜ਼ਬਾਨ ਬੜੀ ਗੰਦੀ ਆ ਉਹਦੀ। ਉਹਨੇ ਜਿੰਨੀ ਗੰਦੀ ਜ਼ਬਾਨ ਬੀਬੀ ਜਗੀਰ ਕੌਰ ਨੂੰ ਵਰਤੀ ਆ, ਇਹ ਤਾਂ ਇਹ ਚੁੱਪ ਰਹੀ ਆ, ਕੋਈ ਹੋਰ ਬੰਦੇ ਨੂੰ ਵਰਤੀ ਹੁੰਦੀ ਕੋਈ ਚੁੱਪ ਨਾ ਰਹਿੰਦਾ। ਦੂਜਾ, ਉਹਦੇ ਘਰ ਗਿਆ ਮਨਾਉਣ ਵਾਸਤੇ ਮਾਣ ਤਾਣ ਨਾਲ ਅਕਾਲ ਤਖਤ ਦਾ ਜਥੇਦਾਰ, ਉਹਦੇ ਕਹਿਣ ਤੇ ਤਾਂ ਮੰਨਿਆ ਨਹੀਂ, ਤੇ ਸੁਖਬੀਰ ਨੂੰ ਪੰਥ ਬਣਾਤਾ ਜਿਹੜਾ ਹੋਲੀ ਖੇਡਦਾ ਸਿਰ ਖਿਲਾਰ ਕੇ, ਸਿਰ ਖਿਲਾਰ ਕੇ ਹੋਲੀ ਖੇਡਦਾ ਜੀ, ਵੇਖਿਆ ਤਾਂ ਸਾਰਾ ਲਿਬੜਿਆ ਹੁੰਦਾ ਨਿੱਕਰ ਪਾ ਕੇ, ਉਹ ਉਹਨੂੰ ਪੰਥ ਸਮਝੀ ਬੈਠਾ। ਸੋ ਇਹਨਾਂ ਨੂੰ ਰੱਬ ਮੱਤ ਦੇ। ਨਵੀਂ ਇਲੈਕਸ਼ਨ ਜਿੱਦਣ ਸ਼੍ਰੋਮਣੀ ਕਮੇਟੀ ਦੀ ਆਈ ਹੈ, ਕੋਈ ਬਾਦਲਾਂ ਦਾ ਨਾਂ ਲੈਣ ਵਾਲਾ ਇੱਕ ਮੈਂਬਰ ਵੀ ਨਹੀਂ ਬਣੂਗਾ।
ਅਕਾਲ ਤਖਤ ਸਾਹਿਬ ਵੱਲੋਂ ਜੋ ਸੱਤ ਮੈਂਬਰੀ ਕਮੇਟੀ ਬਣਾਈ ਗਈ ਸੀ, ਉਹਦੇ ਵਿੱਚੋਂ ਪੰਜ ਮੈਂਬਰ ਮੌਕੇ ਤੇ ਆਏ ਨੇ ਗੁਰਦਾਸਪੁਰ, ਤੇ ਉਹਨਾਂ ਪੰਜਾਂ ਮੈਂਬਰਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਨੇ। ਪੰਜਾਬ ਦੀ ਧਰਤੀ ਤੇ ਗੁਰਦਾਸਪੁਰ ਜ਼ਿਲ੍ਹਾ ਸ਼ਿਰੋਮਣੀ ਅਕਾਲੀ ਦਲ 'ਚ ਹਮੇਸ਼ਾ ਪਹਿਲੇ ਨੰਬਰ ਤੇ ਰਿਹਾ। ਔਰ ਹੁਣ ਵੀ ਮੈਂ ਦ੍ਰਿੜ ਨਿਸ਼ਚੇ ਨਾਲ ਕਹਿ ਸਕਦਾ ਕਿ ਗੁਰਦਾਸਪੁਰ ਜ਼ਿਲ੍ਹੇ ਵਿੱਚ ਬਹੁਤ ਵੱਡੇ ਪੱਧਰ ਤੇ ਇਮਾਨਦਾਰੀ ਨਾਲ ਭਰਤੀ ਕੀਤੀ ਜਾਏਗੀ ਤੇ ਅਸੀਂ ਅਕਾਲੀ ਦਲ ਨੂੰ ਮਜ਼ਬੂਤ ਕਰਨ ਲਈ ਦਿਨ ਰਾਤ ਇੱਕ ਕਰਾਂਗੇ। ਸਾਰੇ ਸਾਡਾ ਨਿਸ਼ਕਾਮ ਸੇਵਕ ਸਾਡੇ ਨਾਲ ਇਕੱਠੇ ਹੋਏ ਨੇ ਔਰ ਇਹ ਸੇਵਕ ਜਿਹੜਾ ਹਮੇਸ਼ਾ ਪਾਰਟੀ ਦੀ ਰੀੜ੍ਹ ਦੀ ਹੱਡੀ ਹੁੰਦੀ ਹੈ, ਪਾਰਟੀ ਨੂੰ ਇਹ ਮਜ਼ਬੂਤੀ ਲੈ ਕੇ ਜਾਂਦੀ ਹੈ। ਸ਼ਿਰੋਮਣੀ ਅਕਾਲੀ ਦਲ ਚੜ੍ਹਦੀ ਕਲਾ 'ਚ ਰਹੇਗਾ, ਸੀ ਰਹੇਗਾ, ਹਮੇਸ਼ਾ ਰਹੇਗਾ ਅਤੇ ਸ਼ਿਰੋਮਣੀ ਅਕਾਲੀ ਦਲ ਅਕਾਲ ਤਖਤ ਨੂੰ ਸਮਰਪਿਤ ਰਹੇਗਾ। ਦੋ ਹਜ਼ਾਰ ਪੰਦਰਾਂ ਤੋਂ ਅਕਾਲ ਤਖਤ ਨੂੰ ਸਮਰਪਿਤ ਹੋਏ ਸਾਂ ਜਦ ਸਰਬੱਤ ਖਾਲਸਾ ਹੋਇਆ ਸੀ। ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਪ੍ਰਕਾਸ਼ ਸਿੰਘ ਬਾਦਲ ਦੀ ਸ਼ਕਲ ਨਹੀਂ ਦੇਖੀ, ਉਸ ਅਕਾਲੀ ਦਲ ਵੱਲ ਮੂੰਹ ਨਹੀਂ ਕੀਤਾ ਔਰ ਹੁਣ ਆਸ ਬੱਝੀ ਹੈ ਕਿ ਇਹ ਪੰਥਕ ਕਮੇਟੀ ਜਿਹੜੀ ਅਕਾਲ ਤਖਤ ਤੋਂ ਬਣੀ ਹੈ, ਇਹ ਕਮੇਟੀ ਸਹੀ ਲੀਹਾਂ ਤੇ ਕੰਮ ਕਰ ਰਹੀ ਹੈ ਔਰ ਅਕਾਲੀ ਦਲ ਦੀ ਚੜ੍ਹਦੀ ਕਲਾ ਹੋਏਗੀ। ਤੁਸੀਂ ਸਾਰੇ ਦੇਖੋਗੇ ਕਿ ਗੁਰਦਾਸਪੁਰ ਜ਼ਿਲ੍ਹਾ ਪਹਿਲੇ ਨੰਬਰ 'ਤੇ ਪੰਜਾਬ ਤੋਂ ਆ ਰਿਹਾ, ਜਿਵੇਂ ਕੁਰਬਾਨੀਆਂ 'ਚ ਸ਼ਹਾਦਤਾਂ 'ਚ ਆਇਆ ਸੀਗਾ, ਉਸ ਤਰ੍ਹਾਂ ਇਸ ਭਰਤੀ 'ਚ ਵੀ ਪਹਿਲੇ ਨੰਬਰ 'ਤੇ ਆਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਸੇ ਸ਼ਿਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਆ।
ਭਾਜੀ ਲੰਗਰ
ਸੋ ਇਹ ਤਾਂ ਅਕਾਲ ਤਖਤ ਸਾਹਿਬ ਨੇ ਡਿਊਟੀ ਸੇਵਾ ਲੱਗੀ ਆ ਭਰਤੀ ਦੀ, ਅਸੀਂ ਉਹ ਸੇਵਾ ਨਿਭਾ ਰਹੇ ਹਾਂ।
ਜੀ ਜੀ ਕਿਸ ਤਰੀਕੇ ਦਾ ਲੱਗਦਾ ਹੈ ਕਿ ਪੰਥ ਇਸ ਵੇਲੇ ਕਿੱਥੇ ਖੜਾ ਹੈ?
ਹਾਂ
ਸਾਰੇ ਕਹਿ ਰਹੇ ਪੰਥ ਨੂੰ ਖਤਰਾ, ਪੰਥ ਨੂੰ ਖਤਰਾ, ਤੁਸੀਂ ਕੀ ਸਮਝਦੇ ਹੋ?
ਪੰਥ ਨੂੰ ਕੋਈ ਖਤਰਾ ਨਹੀਂ ਜੀ, ਇੱਕ ਪਰਿਵਾਰ ਨੂੰ ਖਤਰਾ ਹੋ ਸਕਦਾ।
ਨਹੀਂ, ਦੇਖੋ, ਪੰਥ ਨੂੰ ਨਾ ਕਦੇ ਖਤਰਾ ਸੀ, ਨਾ ਹੈ, ਨਾ ਕਦੇ ਹੋਊਗਾ। ਪੰਥ ਹਮੇਸ਼ਾ ਹੀ ਚੜ੍ਹਦੀ ਕਲਾ 'ਚ ਹੁੰਦਾ। ਪ੍ਰੋਬਲਮ ਆ ਜਾਂਦੀ ਲੀਡਰਸ਼ਿਪ ਨੂੰ, ਲੀਡਰਸ਼ਿਪ ਦੀਆਂ ਗਲਤੀਆਂ ਕਰਕੇ ਨਾਰਾਜ਼ ਹੋ ਜਾਂਦੇ ਆ ਲੋਕ, ਲੇਕਿਨ ਪੰਥ ਤਾਂ ਦੇਖਿਆ ਹੀ ਆ, ਜਦੋਂ ਹੁਣ ਵੀ ਚੋਣਾਂ ਹੋ ਕੇ ਹਟੀਆਂ ਪਾਰਲੀਮੈਂਟ ਦੇ ਵਿੱਚ ਵੀ ਪੰਥ ਨੇ ਜਲਵਾ ਦਿਖਾਇਆ ਆਪਦਾ। ਪੰਥ ਤਾਂ ਤਿਆਰ ਬੈਠਾ, ਲੇਕਿਨ ਉਹਨੂੰ ਲੱਗੇ ਕਿ ਜਿਹੜੀ ਲੀਡਰਸ਼ਿਪ ਆ ਉਹ ਸਹੀ ਪ੍ਰਿੰਸੀਪਲਸ ਤੇ ਹੈ, ਸਹੀ ਸਿਧਾਂਤਾਂ ਤੇ ਹੈ, ਉਹ ਆਪਣੇ ਲਈ ਕੰਮ ਕਰ ਰਹੇ ਆ ਕਿ ਪੰਥ ਲਈ ਕਰ ਰਹੇ ਆ। ਜੇ ਅਸੀਂ ਪੰਥ ਨੂੰ ਸਮਰਪਿਤ ਹੋ ਕੇ ਲੀਡਰਸ਼ਿਪ ਕੰਮ ਕਰੂਗੀ ਤਾਂ ਪੰਥ ਤਾਂ ਤਿਆਰ ਹੀ ਬੈਠਾ ਵਾ, ਲੇਕਿਨ ਪੰਥ ਨਾਲ ਧੋਖੇ ਬਹੁਤ ਹੋ ਚੁੱਕੇ ਨੇ।
ਸੁਖਦੇਵ ਸੁਖਦੇਵ ਤੇਰਾ ਧੰਨਵਾਦ।
ਕਾਂਗਰਸ ਕਹਿ ਲਈਏ, ਬੀਜੇਪੀ ਕਹਿ ਲਈਏ, ਸ਼ਿਰੋਮਣੀ ਅਕਾਲੀ ਦਲ ਕਹਿ ਲਈਏ ਜਾਂ ਆਮ ਆਦਮੀ ਪਾਰਟੀ ਕਹਿ ਲਈਏ, ਸਾਰੀਆਂ ਕਹਿ ਰਹੀਆਂ ਨੇ ਕਿ ਪੰਜਾਬ ਨੂੰ ਬਚਾਉਣਾ, ਨਸ਼ੇ ਤੋਂ ਬਚਾਉਣਾ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਪਰ ਪੰਜਾਬ ਉੱਥੇ ਦਾ ਉੱਥੇ ਹੀ ਖੜਾ ਹੈ। ਪੈਦਲ ਯਾਤਰਾਵਾਂ ਕੱਢੀਆਂ ਜਾ ਰਹੀਆਂ ਨੇ ਲੋਕਾਂ ਨੂੰ ਜਾਗਰੂਕ ਕਰਨ ਲਈ ਨਸ਼ੇ ਦੇ ਖਿਲਾਫ, ਪਰ ਨਸ਼ਾ ਪਿਛਲੇ ਕਈ ਸਾਲਾਂ ਤੋਂ ਉਵੇਂ ਦਾ ਉਵੇਂ ਚੱਲ ਰਿਹਾ। ਕੀ ਸਮਝਦੇ ਹੋ?
ਦੇਖੋ, ਪੰਜਾਬ ਦੀ ਜਿਹੜੀ ਅਸਲੀ ਜਿਹੜੀ ਪਾਰਟੀ ਆ ਉਹ ਤਾਂ ਸ਼ਿਰੋਮਣੀ ਅਕਾਲੀ ਦਲ ਆ, ਜਿਹੜੀ ਇੱਥੋਂ ਦੀ ਖੇਤਰੀ ਪਾਰਟੀ ਆ, ਪੰਥਕ ਪਾਰਟੀ ਆ, ਜਿਹੜੀ ਸਹੀ ਢੰਗ ਨਾਲ ਪੰਜਾਬ ਦੀ ਅਗਵਾਈ ਕਰ ਸਕਦੀ ਆ, ਪੰਜਾਬ ਦੇ ਮਸਲਿਆਂ ਦਾ ਹੱਲ ਕਰ ਸਕਦੀ ਆ, ਉਹ ਸ਼ਿਰੋਮਣੀ ਅਕਾਲੀ ਦਲ ਹੀ ਕਰ ਸਕਦੀ ਆ।
ਜੀ।
ਸੋ ਇਸ ਲਈ ਇਹ ਪਾਰਟੀ ਆ ਜਿਹੜੀ, ਇਸ ਨੂੰ ਮਜ਼ਬੂਤ ਕਰਨਾ ਪੰਜਾਬ ਦੇ ਭਲੇ ਲਈ ਬੜੀ ਜ਼ਰੂਰੀ ਆ। ਬਾਕੀ ਦਾ ਵੀ ਰਾਜਨੀਤੀ ਕਰਨ ਆਉਂਦੇ ਆ ਸਾਰੇ, ਉਹ ਪੋਲਿਟਿਕਸ ਕਰਨ ਆਉਂਦੇ ਆ। ਸਾਡੀ ਲੀਡਰਸ਼ਿਪ ਆ ਜਿਹੜੀ ਆਉਣ ਵਾਲੇ ਸਮੇਂ 'ਚ ਵੀ ਆਉਣੀ ਚਾਹੀਦੀ ਆ, ਉਹ ਲੀਡਰਸ਼ਿਪ ਵਾਲੀ ਨਹੀਂ ਹੋਣੀ ਚਾਹੀਦੀ, ਸੇਵਾ ਤੇ ਤਿਆਗ ਤੇ ਕੁਰਬਾਨੀ ਵਾਲੀ ਹੋਣੀ ਚਾਹੀਦੀ ਹੈ।
ਕੀ ਸੋਚ ਲੈ ਕੇ ਚੱਲ ਰਹੀ ਹੈ ਜੀ ਸ਼੍ਰੋਮਣੀ ਅਕਾਲੀ ਦਲ ਕਮੇਟੀ ਤੁਹਾਡੀ ਕੀ ਸੋਚ ਲੈ ਕੇ ਚੱਲ ਰਹੀ?
ਹੈਲੋ, ਗੁਰੂ ਰੂਪ ਸਾਧ ਸੰਗਤ ਜੀ, ਤੁਹਾਡੇ ਚਰਨਾਂ 'ਚ ਬੇਨਤੀ ਆ ਵੀ ਜਿਹੜਾ ਪ੍ਰਸ਼ਾਦਾ ਲੰਗਰ ਆ ਗੁਰੂ ਕਾ, ਉਹ ਗੁਰੂ ਘਰ ਹੀ ਆ ਗੁਰਦੁਆਰਾ ਸਾਹਿਬ।
ਨਹੀਂ, ਅਸੀਂ ਤਾਂ ਹੁਕਮ ਜੋ ਅਕਾਲ ਤਖਤ ਸਾਹਿਬ ਦਾ ਆਦੇਸ਼ ਆ, ਜਥੇਦਾਰ ਸਾਹਿਬ ਦਾ, ਉਹ ਆਦੇਸ਼ ਤੇ ਪਹਿਰਾ ਦੇ ਰਹੇ ਆ।
ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਆ ਵੀ ਉੱਥੇ ਗੁਰੂ
ਕਿਸ ਤਰੀਕੇ ਦਾ ਰਿਸਪੌਂਸ ਮਿਲ ਰਿਹਾ ਭਰਤੀ?
ਤੁਹਾਡੇ ਸਾਹਮਣੇ ਹੀ ਆ, ਦੇਖ ਲਓ ਤੁਸੀਂ, ਹਰ ਜਿੱਥੇ ਵੀ ਜਾ ਰਹੇ ਆ ਹਜ਼ਾਰਾਂ ਦੀ ਗਿਣਤੀ 'ਚ ਲੋਕ ਆ ਰਹੇ ਨੇ ਤੇ ਕਾਪੀਆਂ ਜੋ ਡਿਮਾਂਡ ਪੂਰੀ ਨਹੀਂ ਹੋ ਰਹੀ, ਅਸੀਂ ਪੂਰਾ ਪਾਰਦਰਸ਼ੀ ਭਰਤੀ ਕਰ ਰਹੇ ਹਾਂ।
ਘਰ ਜਾ ਕੇ ਲੰਗਰ ਛਕੋ।
ਨਾਲ ਪੂਰਾ ਜਿਹੜਾ ਆਧਾਰ ਕਾਰਡ ਨੰਬਰ ਹਰੇਕ ਦਾ ਭਰਿਆ ਜਾ ਰਿਹਾ ਵਾ। ਕੋਈ ਗਿਣਤੀ ਦਾ ਮਸਲਾ ਨਹੀਂ, ਇਹ ਆ ਵੀ ਜਿੰਨੀ ਹੋਵੇ ਸਹੀ ਹੋਵੇ, ਸਾਡੀ ਕੱਲ੍ਹ ਨੂੰ ਕੋਈ ਮਰਜ਼ੀ ਪੜਤਾਲ ਕਰ ਲਵੇ ਭਰਤੀ ਦੀ। ਸੋ ਇਸ ਲਈ ਇੱਥੇ ਕੋਈ ਸਾਡਾ ਕੋਈ ਸਵਾਰਥ ਨਹੀਂ।
ਹੈਲੋ, ਐ ਸੰਗਤ ਦੇ ਚਰਨਾਂ 'ਚ ਬੇਨਤੀ ਆ ਵੀ ਗੁਰਦੁਆਰਾ ਸਾਹਿਬ ਲੰਗਰ ਹੈਗਾ, ਖੁੱਲੇ ਥਾਂ ਬੈਠ ਕੇ ਛਕੋ।
ਅਸੀਂ ਤਾਂ ਲੀਡਰਸ਼ਿਪ ਨੂੰ ਵੀ ਕਹਿੰਦੇ ਆ ਵੀ ਸਾਤੋਂ ਜਿਹੜਾ ਐਫੀਡੇਵਿਟ ਲੈਣਾ ਲੈ ਲਓ, ਜਿਹੜੇ ਤਿਆਗ ਦਾ ਸਾਤੋਂ ਲੈਣਾ ਲੈਣ ਨੂੰ ਤਿਆਰ ਆ, ਲੇਕਿਨ ਪੰਥ ਦੀਆਂ ਭਾਵਨਾਵਾਂ ਅਨੁਸਾਰ ਇਹ ਪਾਰਟੀ ਕੰਮ ਕਰੇ, ਸੇਵਾ ਨਿਭਾਵੇ।
ਟਰਾਲੀ ਵਿੱਚ ਤੁਸੀਂ ਜ਼ਿਆਦਾ ਤੰਗ ਹੋ ਕੇ ਛਕ ਰਹੇ ਹੋ, ਰਸ਼ ਪੈਂਦਾ। ਗੁਰੂ ਘਰ ਨਾਲ ਆ, ਨਾਲ ਖੁੱਲੀ ਜਗ੍ਹਾ ਵਾ, ਉੱਥੇ ਵੀ ਲੱਗਿਆ ਵਰਤਾਵੇ ਉੱਥੇ ਆ। ਗੁਰੂ ਘਰ ਬੈਠ ਕੇ ਆਰਾਮ ਨਾਲ ਲੰਗਰ ਛਕੋ ਸਾਰੇ ਜਣੇ।
ਸੁਰੱਖਿਆ ਨੂੰ ਲੈ ਕੇ ਤੇ ਈਡੀ ਦੀਆਂ ਰੇਡਾਂ ਨੂੰ ਲੈ ਕੇ ਬੜੀ ਆਵਾਜ਼ ਉਠਾਈ ਜਾਂਦੀ ਹੈ ਜੀ, ਬੜਾ ਕੁਝ ਬੋਲਿਆ ਜਾਂਦਾ, ਕੀ ਕਹਿੰਦੇ ਤੁਸੀਂ?
ਤੇ ਦੁਬਾਰਾ ਫਿਰ ਬੇਨਤੀ ਆ ਕਿ ਗੁਰੂ ਕਾ ਲੰਗਰ ਬਿਲਕੁਲ ਤਿਆਰ ਹੈ, ਛਕੋ।
ਕਿਹਦੇ ਤੇ?
ਸੁਰੱਖਿਆ ਨੂੰ ਲੈ ਕੇ ਜਦ ਕਿਸੇ ਦੀ ਸੁਰੱਖਿਆ ਹਟਾ ਲਈ ਜਾਵੇ ਤਾਂ ਉਹ ਮੁੱਦਾ ਬਣਾ ਲਿਆ ਜਾਂਦਾ, ਜੇ ਈਡੀ ਦੀਆਂ ਰੇਡਾਂ ਹੋਣ ਲੱਗਦੀਆਂ ਤਾਂ ਮੁੱਦਾ ਬਣਾ ਲਿਆ।
ਦੇਖੋ, ਇਦੋਂ ਜ਼ਰੂਰੀ ਪੰਜਾਬ ਦੇ ਮਸਲੇ ਜ਼ਰੂਰੀ ਨੇ। ਪੰਜਾਬ ਦੇ ਮਸਲੇ, ਪਾਣੀਆਂ ਦੇ ਮਸਲੇ, ਬੰਦੀ ਸਿੰਘਾਂ ਦੇ ਮਸਲੇ, ਕਿਸਾਨਾਂ ਦੇ ਮਸਲੇ, ਮੈਂ ਕਹਿੰਦਾ ਉਹ ਅਹਿਮ ਨੇ ਸਾਡੇ ਲਈ। ਸੋ ਉਸ ਪਾਸੇ ਧਿਆਨ ਦੇਣ ਦੀ ਲੋੜ ਆ।